ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਕਰਾਉਣਾ ਸੋਲਰ ਵਾਲਾ ਬੋਰ ਤੇ ਸਮਾਨ ਵੀ ਲਿਆਂਦਾ। ਇਹ ਤਾਂ ਪੈਪ ਪੂਪਾ ਲੈਂਤੀ ਆ, ਹੁਣ ਲਿਆਵਾਂਗੇ ਮਸ਼ੀਨ। ਉਹ ਉੱਥੇ ਇੰਜਣ ਕੋਲੇ ਕਰਾਵਾਂਗੇ ਆਪਾਂ, ਵੱਡਾ ਬੋਰ ਕਰਾਉਣਾ ਹੈ। ਵੱਡੀ ਮਸ਼ੀਨ ਪਾ ਕੇ ਲਿਆਵਾਂਗੇ ਇਹਦੇ ਮਗਰ। ਸਮਾਨ ਵਾਲੀ ਟਰਾਲੀ ਤਾਂ ਆ ਗਈ ਮਿੱਤਰੋ, ਆ ਗਈਆਂ ਇਹਦੀਆਂ ਬੋਕੀਆਂ ਬਾਕੀਆਂ, ਪੈਪ ਵਾਲਾ ਸਿਸਟਮ ਹੀ ਹੈ, ਜੱਕ ਜੁੱਕ ਜੀ। ਹੁਣ ਮਸ਼ੀਨ ਲੈਣ ਗਏ ਨੇ ਮਿੱਤਰੋ। ਲਿਆਂਦੀ ਮਸ਼ੀਨ ਆਪਣੇ ਵਾਲੇ ਆਇਸ਼ਰ ਮਗਰ ਪਾ ਕੇ। ਇਹ ਸਾਲੀ ਬੈਕ ਕਰਨੀ ਬਹੁਤ ਔਖੀ ਹੈ, ਉੱਥੋਂ ਮਸਾਂ ਮੋੜੀ ਆ ਰਹੀ ਤੋਂ। ਸਿੱਧੀ ਤਾਂ ਲਾ- ਲਾਤੀ ਸੀ ਰਾਤ ਲਿਆ ਕੇ। ਲੋ ਮਿੱਤਰੋ, ਖੜ ਗਏ ਇੱਥੇ, ਉੱਤੋਂ ਛਤਰੀ ਲੱਗ ਗਈ ਸੀ, ਛਤਰੀ ਖੋਲ ਕੇ ਪਾਸੇ ਧਰਤੀ। ਟੋਚਨ ਪਾਵਾਂਗੇ ਹੁਣ ਉਹਦੇ ਨਾਲ। ਹੁਣ ਇੱਥੇ ਅੜ ਗਈ। ਇੱਕ ਤਾਂ ਮਿੱਤਰੋ ਆਹ ਚੀਜ਼ ਦਾ ਬਹੁਤ ਡਰ ਲੱਗਦਾ ਉੱਤੋਂ, ਮਾੜੇ ਹੀ ਉੱਚੇ ਥਾਂ ਆ ਗਿਆ, ਨਹੀਂ ਪਤਾ ਸਿਰ 'ਚ ਵੱਜੇ। ਖੜਾਤੀ ਹੁਣ ਥਾਂ ਥੂ ਦੇਖਦੇ ਆ। ਵੱਡਾ ਟਰੈਕਟਰ ਤਾਂ ਤੋੜਤਾ, ਹੁਣ ਲਾਉਂਦੇ ਇਹਨੂੰ ਸੈੱਟ ਕਰਕੇ। ਛਤਰੀ ਲਾ ਕੇ ਮਿੱਤਰੋ ਆਹ ਧਰਤੀ ਲਾਉਣੀ ਪੈ ਗਈ ਉੱਤੋਂ। ਜਿਹੜੀਆਂ ਪੌੜੀਆਂ ਆਈਆਂ ਨਾ ਇੱਥੇ ਲਾਉਣ ਲੱਗੇ ਉੱਤੇ ਵੱਜੀਆਂ, ਸ਼ੁਕਰ ਕਰੋ ਆਹ ਪੈਪ ਨਹੀਂ ਵਿੰਗੀ ਕੀਤੀ ਹਜੇ ਵਿਚਲੀ, ਤੋੜ ਦੇਣੀ ਸੀ ਜੇ ਥੋੜਾ ਜਿਹਾ ਹੋਰ ਇੱਥੋਂ ਢਾਲ ਹੁੰਦੀ। ਪਿੱਛੇ ਗਾਡਰ ਜੇ ਵੀ ਅੜ ਗਏ ਸੀ ਤੇ ਜਿਹੜੇ ਜੈਕ ਲਾਉਂਦੇ ਹੁੰਦੇ ਆ। ਮਸ਼ੀਨ ਖੜ ਗਈ, ਫਿਰ ਟੋਚਨ ਪਾ ਕੇ ਕੱਢੀ ਉੱਥੋਂ। ਬਾਕੀ ਆ ਜਿਹੜਾ ਵਾਹਣ ਆਪਾਂ ਪਾਣੀ ਛੱਡਿਆ ਹੋਇਆ ਸੀ ਵਾਰੀ ਤੇ, ਗਿੱਲਾ ਵੀ ਸੀ ਥੋੜਾ, ਹਫਤਾ ਹੋ ਗਿਆ ਪਰ ਫੇਰ ਵੀ ਗਿੱਲ ਸੀ ਵਾਹਣ 'ਚ। ਆਪਾਂ ਲਿਆਉਂਦੇ ਹਾਂ ਹੁਣ ਚਾਹ ਤੇ ਜੇਸੀਬੀ ਆਉਂਦੀ ਹੈ, ਕਰਦੀ ਹੈ ਸੈੱਟ ਸੁੱਟ ਥਾਂ ਜਾਂ ਉੱਥੋਂ। ਤੁਰਦੇ ਆਪਾਂ ਮਸ਼ੀਨ ਤੂੜੀ ਵਾਲੀ ਟਰਾਲੀ ਪਾਉਂਦੇ ਆ ਇਹਦੇ ਮਗਰ, ਤੇ ਨਾਲੇ ਉਧਰ ਬੋਰ ਵੀ ਆਪਣਾ ਹੁਣ ਕਰਨਾ ਹੈ। ਲਓ ਬਈ ਮਿੱਤਰੋ, ਪੱਟ ਪਟਾਰੀ ਚੱਲ ਰਹੀ ਹੈ, ਸੈਟਿੰਗ ਚੱਲ ਰਹੀ ਹੈ ਮਸ਼ੀਨ ਦੀ। ਆਪਾਂ ਟਰੈਕਟਰ ਲੈ ਕੇ ਚੱਲਦੇ ਹਾਂ।
ਇਹਦੇ ਮਗਰ ਹੁਣ ਆਪਾਂ ਤੇਲ ਵਾਲਾ ਢੋਲ ਪਾ ਕੇ ਲਿਆਉਂਦੇ ਆ। ਆ ਗਈ ਜੇਸੀਬੀ। ਤੇਲ ਵੀ ਲਿਆਂਦਾ ਮਿੱਤਰੋ। ਪਹਿਲਾਂ ਤਾਂ ਲੈਂਕਾਂ 'ਚ ਧਰ ਕੇ ਲਿਆਉਣ ਲੱਗੇ ਸੀ ਢੋਲ, ਫੇਰ ਮੈਂ ਆਖਿਆ ਨਾਲੇ ਤਾਂ ਛਤਰੀ ਲੈ ਜਾਂਗੇ ਰੇਹੜੀ 'ਚ ਲੱਦ ਕੇ ਤੇ ਨਾਲੇ ਢੋਲ ਚੱਕ ਲਿਆਵਾਂਗੇ। ਜੇਸੀਬੀ ਦਾ ਕੰਮ ਵੀ ਚੱਲ ਰਿਹਾ। ਬਸ ਹੁਣ ਕਰਦੇ ਆ ਸਟਾਰਟ। ਕਰਤਾ ਸ਼ੁਰੂ ਮਿੱਤਰੋ। ਤੇਲ ਵੀ ਭਰ ਲਈ ਟੈਂਕੀ ਨਾਲ। ਅੱਜ ਮਿੱਤਰੋ ਤੀਜਾ ਦਿਨ ਹੋ ਗਿਆ ਬੋਰ ਕਰਦੇ ਨੂੰ, ਸਮਾਨ ਪਾਉਣ ਲੱਗ ਗਏ। ਸਮਾਨ ਵੀ ਪਾਤਾ ਮਿੱਤਰੋ। ਹੁਣ ਬਸ ਪਾਈਪਾਂ ਕੱਢੀ ਜਾਂਦੇ ਨੇ ਆਪਦੀਆਂ ਬੋਰ ਵਾਲੀਆਂ। ਲੋ ਬਈ ਮਿੱਤਰੋ, ਮੋਟਰ ਵੀ ਪਾਤੀ ਤੇ ਬੋਰ ਵੀ ਚਾਲੂ ਕਰਤਾ। ਆ ਜਨਰੇਟਰ ਲਾਤਾ। ਦੋ ਢਾਈ ਘੰਟੇ ਹੋ ਗਏ ਚੱਲਦੇ ਨੂੰ ਜਨਰੇਟਰ, ਹੁਣ ਕਰਤਾ ਬੰਦ, ਪਾਣੀ ਸਾਫ਼ ਆ ਗਿਆ।
ਪੀ ਕੇ ਦੇਖਦੇ ਹਾਂ ਕਿਹੋ ਜਿਹਾ ਨਿਕਲਿਆ। ਮਿੱਤਰੋ, ਬੋਰ ਤਾਂ ਹੋ ਗਿਆ, ਪਾਣੀ ਵੀ ਠੀਕ ਹੀ ਨਿਕਲਿਆ, ਨਾ ਬਾਹਲਾ ਮਿੱਠਾ ਨਾ ਬਾਹਲਾ ਖਾਰਾ ਨਿਕਲਿਆ, ਬਸ ਕੜੱਤਣ ਜਿਹੀ ਹੈਗੀ ਆ ਪਾਣੀ 'ਚ ਹਜੇ। ਕੋਈ ਨਹੀਂ, ਦੇਖੋ ਕੀ ਪਤਾ ਬਾਅਦ 'ਚ ਠੀਕ ਹੋ ਜੇ। ਪਾਂਡੋ ਜੀ ਮਿੱਟੀ ਤੇ ਹਜੇ ਥੱਲੇ ਆਉਂਦੀ ਆ, ਤਾਂ ਕਰਕੇ। ਮਸ਼ੀਨ ਮਗਰੋਂ ਲੈ ਗਈ ਸੀ ਪੱਟ ਕੇ ਜਿਨ੍ਹਾਂ ਦੇ ਹੁਣ ਅੱਗੇ ਬੋਰ ਕਰਨਾ ਗਾ। ਆਪਾਂ ਉੱਧਰ ਤੂੜੀ ਬਣਾਈ ਜਾਂਦੇ ਆ। ਤੇ ਬੋਰ ਮਿੱਤਰੋ ਇਹ ਛੇ ਸੌ ਫੁੱਟ ਤੇ ਕੀਤਾ ਗਾ, ਥੱਲੇ ਫੇਰ ਪਾਂਡੋ ਆ ਗਈ ਸੀ, ਛੇ ਸੌ ਫੁੱਟ ਤੇ ਪਾਣੀ ਨਿਕਲ ਆਇਆ।